ਸਟੂਡੈਂਟਸ, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਕਹਾਣੀ ਕੀ ਹੁੰਦੀ ਹੈ, ਉਹਨੂੰ ਪੜ੍ਹਾਉਣ ਦੇ ਉਦੇਸ਼ ਕੀ ਨੇ ਤੇ ਕਿਹੜੇ-ਕਿਹੜੇ ਮੈਥਡਸ ਨੇ, ਵਿਧੀਆਂ ਨੇ ਜਿਹਦੇ ਨਾਲ ਜਿਹੜੀ ਕਹਾਣੀ ਹੈ ਉਹਨੂੰ ਪੜ੍ਹਾਇਆ ਜਾਂਦਾ ਹੈ। ਕਹਾਣੀ ਵਾਰਤਕ ਦਾ ਇੱਕ ਰੂਪ ਹੈ ਤੇ ਕਹਾਣੀ ਸੁਣਾਉਣਾ, ਸੁਣਨਾ ਬਹੁਤ ਪੁਰਾਣੇ ਸਮੇਂ ਦੇ ਵਿੱਚ ਵੀ ਓਨਾ ਹੀ ਪਾਪੂਲਰ ਸੀ ਜਿੰਨਾ ਕਿ ਹੁਣ ਹੈ। ਪਰ ਪੁਰਾਣੇ ਟਾਈਮ ਦੇ ਵਿੱਚ ਜਿਹੜੀਆਂ ਕਹਾਣੀਆਂ ਹੁੰਦੀਆਂ ਸੀ ਉਹ ਅਲੱਗ ਤਰੀਕੇ ਦੀਆਂ ਹੁੰਦੀਆਂ ਸੀ ਅਤੇ ਹੁਣ ਅਲੱਗ ਤਰ੍ਹਾਂ ਦੀਆਂ। ਪਹਿਲਾਂ ਬੱਚਿਆਂ ਨੂੰ ਦਾਦਾ ਦਾਦੀ, ਨਾਨਾ ਨਾਨੀ ਕਹਾਣੀ ਸੁਣਾਉਂਦੇ ਸੀ, ਜਿਹੜੀਆਂ ਕਿ ਮੋਰਲ ਸਟੋਰੀਜ਼ ਹੁੰਦੀਆਂ ਸੀ, ਨੈਤਿਕ ਕਹਾਣੀਆਂ ਹੁੰਦੀਆਂ ਸੀ, ਲੋਕ ਕਹਾਣੀਆਂ ਹੁੰਦੀਆਂ ਸੀ, ਬਹਾਦਰੀ ਦੇ ਨਾਲ ਸੰਬੰਧਿਤ ਹੁੰਦੀਆਂ ਸੀ, ਤਾਂ ਜੋ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਗੁਣ ਨੇ ਉਹ ਪੈਦਾ ਕੀਤੇ ਜਾ ਸਕਣ। ਪਰ ਜਿਹੜੀ ਅੱਜ ਦੀ ਕਹਾਣੀ ਹੈ ਜੋ ਬੱਚਿਆਂ ਦੇ ਪਾਠ ਕਰਨ ਦੇ ਵਿੱਚ ਸ਼ਾਮਿਲ ਕੀਤੀ ਜਾਂਦੀ ਹੈ, ਉਹ ਕਹਾਣੀ ਛੋਟੀ ਹੁੰਦੀ ਹੈ, ਹੁੰਦੀ ਮੋਰਲ ਹੈ, ਬੱਚੇ ਨੂੰ ਸਿੱਖਿਆ ਦੇਣ ਵਾਲੀ ਹੁੰਦੀ ਹੈ ਅਤੇ ਇਹਦੇ ਵਿੱਚ ਕੁਛ ਜਿਹੜੀਆਂ ਘਟਨਾਵਾਂ ਨੇ ਜੀਵਨ ਨਾਲ ਸੰਬੰਧਿਤ ਉਹੀ ਸ਼ਾਮਿਲ ਕੀਤੀਆਂ ਜਾਂਦੀਆਂ ਨੇ, ਉਹਨੂੰ ਅਸੀਂ ਕਹਿੰਦੇ ਹਾਂ ਕਹਾਣੀ। ਹੁਣ ਅਸੀਂ ਗੱਲ ਕਰਾਂਗੇ ਕਿ ਕਹਾਣੀ ਸਿੱਖਿਆ ਦੇ ਉਦੇਸ਼, ਮੀਨਸ ਜੇਕਰ ਅਸੀਂ ਬੱਚਿਆਂ ਨੂੰ ਸਕੂਲ ਲੈਵਲ 'ਤੇ ਕਹਾਣੀਆਂ ਉਹਨਾਂ ਦੇ ਪਾਠਕ੍ਰਮ 'ਚ ਸ਼ਾਮਿਲ ਜੋ ਕੀਤੀਆਂ ਹੁੰਦੀਆਂ ਨੇ ਉਹ ਪੜ੍ਹਾਉਂਦੇ ਹਾਂ, ਤਾਂ ਉਹਨਾਂ ਨੂੰ ਪੜ੍ਹਾਉਣ ਦੇ ਕੀ ਉਦੇਸ਼ ਨੇ ਜਾਂ ਜੋ ਪਾਠਕ੍ਰਮ ਦੇ ਵਿੱਚ ਸ਼ਾਮਿਲ ਕੀਤੀਆਂ ਜਾਂਦੀਆਂ ਨੇ ਉਹਦੇ ਕੀ ਉਦੇਸ਼ ਨੇ। ਪਹਿਲਾ ਹੈ ਵਿਦਿਆਰਥੀਆਂ ਨੂੰ ਮਾਨਵ ਜੀਵਨ ਦੇ ਭਿੰਨ-ਭਿੰਨ ਪੱਖਾਂ, ਜਿਵੇਂ ਕਿ ਪੌਰਾਣਿਕ ਕਥਾਵਾਂ, ਇਤਿਹਾਸਕ ਘਟਨਾਵਾਂ, ਸਮਾਜਿਕ ਦਿਸ਼ਾਵਾਂ, ਸੰਸਕ੍ਰਿਤਿਕ ਮੁੱਲਾਂ ਅਤੇ ਧਾਰਮਿਕ ਵਿਸ਼ਵਾਸਾਂ ਦੇ ਨਾਲ ਜਾਣ ਪਛਾਣ ਕਰਾਉਣੀ। ਮੀਨਸ ਬੱਚੇ ਨੂੰ ਜੀਵਨ ਦੇ ਜਿਹੜੇ ਭਿੰਨ-ਭਿੰਨ ਪੱਖ ਨੇ ਉਹਨਾਂ ਸਾਰਿਆਂ ਦੇ ਨਾਲ ਜਾਣੂ ਕਰਵਾਉਣਾ ਕਹਾਣੀ ਸਿੱਖਿਆ ਦਾ ਇੱਕ ਉਦੇਸ਼ ਹੈ, ਕਿਉਂਕਿ ਇੱਕ ਜਿਹੜਾ ਬੱਚਾ ਹੈ ਉਹਨੇ ਸੁਸਾਇਟੀ ਦੇ ਵਿੱਚ ਰਹਿਣਾ ਅਤੇ ਜ਼ਿੰਦਗੀ ਦਾ ਜਿਹੜਾ ਹਰ ਪੱਖ ਹੈ ਉਹਨੂੰ ਮਾਣਨਾ ਅਤੇ ਹਰੇਕ ਪੱਖ ਬਾਰੇ ਉਹਨੂੰ ਜਿਹੜੀ ਜਾਣਕਾਰੀ ਹੋਣੀ ਜ਼ਰੂਰੀ ਹੈ। ਦੂਸਰਾ ਹੈ ਵਿਦਿਆਰਥੀਆਂ ਵਿੱਚ ਧਿਆਨਪੂਰਵਕ ਸੁਣਨ ਅਤੇ ਸੁਣ ਕੇ ਅਰਥ ਗ੍ਰਹਿਣ ਕਰਨ ਦੇ ਕੌਸ਼ਲ ਨੂੰ ਵਿਕਸਿਤ ਕਰਨਾ। ਮੀਨਸ ਜਿਹੜੇ ਬੱਚੇ ਨੇ, ਤੁਸੀਂ ਗੱਲ ਨੋਟ ਕੀਤੀ ਹੋਵੇਗੀ, ਜਦੋਂ ਵੀ ਅਸੀਂ ਬੱਚੇ ਨੂੰ ਕਹਾਣੀ ਸੁਣਾ ਰਹੇ ਹਾਂ, ਭਾਵੇਂ ਬੱਚਾ ਬਿਲਕੁਲ ਛੋਟਾ ਜਿਹਾ ਤਿੰਨ ਚਾਰ ਸਾਲ ਦੀ ਮੰਨ ਲਓ, ਉਹਨੂੰ ਪਤਾ ਵੀ ਨਹੀਂ ਹੁੰਦਾ ਕਿ ਕਹਾਣੀ ਕੀ ਹੁੰਦੀ ਹੈ, ਪਰ ਉਹਨੂੰ ਇੰਟਰਸਟ ਜਿਹਾ ਬਣ ਜਾਂਦਾ, ਉਹ ਟਿਕ ਕੇ ਬੈਠਾ ਰਹਿੰਦਾ। ਹੁਣ ਇਸੇ ਤਰੀਕੇ ਨਾਲ ਹੀ ਜਿਉਂ-ਜਿਉਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਉਹਨਾਂ ਦੇ ਵਿੱਚ ਧਿਆਨਪੂਰਵਕ ਸੁਣਨ ਦੀ ਆਦਤ ਵੀ ਪੈਦਾ ਹੋਏਗੀ ਇਹਦੇ ਨਾਲ, ਅਤੇ ਨਾਲ ਨਾਲ ਸੁਣ ਕੇ ਉਹ ਜਿਹੜੇ ਦੇ ਅਰਥ ਨੇ ਉਹ ਗ੍ਰਹਿਣ ਕਰਨ ਦਾ ਜਿਹੜਾ ਕੌਸ਼ਲ ਹੈ ਉਹ ਵੀ ਉਹਨਾਂ ਦੇ ਵਿੱਚ ਵਿਕਸਿਤ ਹੋ ਜਾਏਗਾ। ਮੀਨਸ ਕਿ ਅਸੀਂ ਇਕੱਲੀ ਕਹਾਣੀ ਨਹੀਂ ਸੁਣਾਉਣੀ ਬੱਚੇ ਨੂੰ, ਸਗੋਂ ਉਹਦੇ ਅਰਥ ਕੀ ਨੇ, ਉਹਦਾ ਮੀਨਿੰਗ ਕੀ ਨਿਕਲ ਰਿਹਾ, ਉਹਨਾਂ ਬਾਰੇ ਵੀ ਜਾਣੂ ਕਰਵਾਉਣਾ ਹੈ।
ਉਹਨਾਂ ਦੇ ਮੌਖਿਕ ਅਤੇ ਲਿਖਤ ਪ੍ਰਗਟਾਅ ਦਾ ਵਿਕਾਸ ਕਰਨਾ। ਮੀਨਸ ਬੱਚਿਆਂ ਦਾ ਜਿਹੜਾ ਮੌਖਿਕ, ਮੌਖਿਕ ਮੀਨਸ ਔਰਲ ਸਾਰਾ ਕੁਛ, ਅਤੇ ਲਿਖਤ ਕਿ ਉਹ ਲਿਖ ਕੇ ਵੀ ਪ੍ਰਗਟ ਕਰ ਸਕਣ, ਉਹਨਾਂ ਨੂੰ ਇਸ ਯੋਗ ਬਣਾਉਣਾ। ਜਿਵੇਂ ਕਿ ਅਸੀਂ ਉਹਨਾਂ ਨੂੰ ਕੋਈ ਕਹਾਣੀ ਸੁਣਾਤੀ ਅਤੇ ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਕੀ ਕਹਿਣਾ ਕਿ ਤੁਸੀਂ ਇਹਦੇ ਨਾਲ ਸੰਬੰਧਿਤ ਕੋਈ ਜਿਹੜੀ ਮਿਲਦੀ ਜੁਲਦੀ ਕਹਾਣੀ ਆ ਉਹ ਲਿਖ ਕੇ ਲੈ ਕੇ ਆਓ, ਜਾਂ ਤੁਸੀਂ ਕੋਈ ਸਾਨੂੰ ਕਹਾਣੀ ਸੁਣਾਓ। ਤਾਂ ਉਹਨਾਂ ਨਾਲ ਬੱਚਿਆਂ ਦਾ ਮੌਖਿਕ ਅਤੇ ਜਿਹੜਾ ਲਿਖਤ ਪ੍ਰਗਟਾਅ ਕਰਨ ਦਾ ਵਿਕਾਸ ਹੈ ਉਹ ਹੋਏਗਾ। ਅੱਗੇ ਵਿਦਿਆਰਥੀਆਂ ਦੀ ਬੋਧ, ਕਲਪਨਾ ਅਤੇ ਤਰਕ ਸ਼ਕਤੀ ਦਾ ਵਿਕਾਸ ਕਰਨਾ। ਵਿਦਿਆਰਥੀਆਂ ਦਾ ਬੋਧ ਮਤਲਬ ਕਿ ਉਹਨਾਂ ਦਾ ਜਿਹੜਾ ਗਿਆਨ ਦਾ ਪੱਧਰ ਹੈ ਉਹਨੂੰ ਉੱਚਾ ਚੁੱਕਣਾ, ਉਹਨਾਂ ਨੂੰ ਹੋਰ ਗਿਆਨ ਦੇਣਾ। ਕਲਪਨਾ ਮੀਨਸ ਕਿਸੇ ਵੀ ਚੀਜ਼ ਨੂੰ ਇਮੈਜਿਨ ਕਰਨਾ, ਸੋਚਣਾ ਕਿ ਐਵੇਂ ਵੀ ਹੋ ਸਕਦੀ ਹੈ, ਜਾਂ ਜਿਹੜੀ ਇਹ ਘਟਨਾ ਇਸ ਤਰੀਕੇ ਨਾਲ ਕਿਉਂ ਵਾਪਰੀ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ। ਨਾਲ ਨਾਲ ਬੱਚਿਆਂ ਦੀ ਜਿਹੜੀ ਤਰਕ ਸ਼ਕਤੀ ਹੈ ਉਹ ਵੀ ਵਿਕਾਸ ਕਰਨਾ ਇਹਦਾ ਇੱਕ ਉਦੇਸ਼ ਹੈ। ਅੱਗੇ ਵਿਚਾਰਾਂ ਦੀ ਕਰਮਬੱਧਤਾ ਸ਼ਕਤੀ ਵਧਾਉਣਾ। ਕਰਮਬੱਧਤਾ ਸ਼ਕਤੀ ਦਾ ਮਤਲਬ ਕਿ ਜੇਕਰ ਸਾਡੇ ਕੋਲ ਕੋਈ ਕਹਾਣੀ ਹੁੰਦੀ ਹੈ ਤਾਂ ਅਸੀਂ ਉਸ ਕ ਕਹਾਣੀ ਦੇ ਵਿੱਚ ਜਿਹੜੀਆਂ ਅਸੀਂ ਗੱਲਾਂ ਦੱਸਣੀਆਂ ਹੁੰਦੀਆਂ ਨੇ ਉਹ ਸਾਰੀਆਂ ਅਸੀਂ ਕਰਮਵਾਰ ਦੱਸਦੇ ਹਾਂ, ਨਾ ਕਿ ਕੋਈ ਗੱਲ ਅੱਗੇ ਜਾਂ ਪਿੱਛੇ ਦੱਸਦੇ ਹਾਂ। ਇਸ ਕਰਕੇ ਬੱਚੇ ਨੂੰ ਕਿ ਉਹਨੇ ਆਪਣੇ ਵਿਚਾਰਾਂ ਨੂੰ ਕਰਮਬੱਧ ਢੰਗ ਨਾਲ ਕਿਵੇਂ ਪੇਸ਼ ਕਰਨਾ, ਉਹਦੇ ਯੋਗ ਬਣਾਉਣਾ ਵੀ ਕਹਾਣੀ ਸਿੱਖਿਆ ਦਾ ਇੱਕ ਉਦੇਸ਼ ਹੈ। ਅੱਗੇ ਹੈ ਵਿਦਿਆਰਥੀਆਂ ਦੀ ਜਿਹੜੀ ਭਾਸ਼ਾ ਅਤੇ ਸ਼ੈਲੀ ਸੰਬੰਧੀ ਰੁਚੀ ਨੂੰ ਪ੍ਰਫੁੱਲਿਤ ਕਰਨਾ। ਹੁਣ ਜਿਹੜੀ ਕਹਾਣੀ ਹੈ ਉਹ ਕਿਸੇ ਨਾ ਕਿਸੇ ਭਾਸ਼ਾ ਦੇ ਵਿੱਚ ਹੀ ਸੁਣਾਈ ਜਾਏਗੀ ਅਤੇ ਉਹਦੇ ਅਕੋਰਡਿੰਗ ਉਹ ਭਾਸ਼ਾ ਬੱਚਿਆਂ ਦੇ ਵਿੱਚ ਡਿਵੈਲਪ ਹੋਏਗੀ, ਪ੍ਰਫੁੱਲਿਤ ਹੋਏਗੀ। ਅਤੇ ਨਾਲ ਨਾਲ ਸ਼ੈਲੀ, ਸ਼ੈਲੀ ਹੁੰਦਾ ਸਟਾਈਲ, ਹੁਣ ਅਸੀਂ ਕਿਸ ਤਰੀਕੇ ਨਾਲ ਕਿਸ ਸ਼ੈਲੀ ਦੇ ਵਿੱਚ ਉਹਨੂੰ ਸੁਣਾ ਰਹੇ ਹਾਂ। ਹੁਣ ਕਹਾਣੀਆਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ, ਕੋਈ ਹਾਸੀ ਵਾਲੀ ਹੁੰਦੀ ਹੈ, ਕੋਈ ਪ੍ਰੇਰਨਾਦਾਇਕ ਹੁੰਦੀ ਹੈ ਅਤੇ ਕੋਈ ਕਿਸੇ ਦੀ ਹੈਲਪ ਕਰਨ ਦੇ ਲਈ ਤਿਆਰ ਕਰਨ ਵਾਸਤੇ ਹੁੰਦੀ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਅਤੇ ਉਹਨੂੰ ਸੁਣਾਉਣ ਦੀ ਜਿਹੜੀ ਸ਼ੈਲੀ ਉਹ ਵੀ ਅਲੱਗ-ਅਲੱਗ ਹੀ ਹੋਏਗੀ। ਅੱਗੇ ਵਿਦਿਆਰਥੀਆਂ ਦੇ ਵਿਚਾਰਾਂ ਅਤੇ ਭਾਵਾਂ ਨੂੰ ਸਿਹਤਮੰਦ ਸੇਧ ਦੇਣਾ। ਹੁਣ ਵਿਦਿਆਰਥੀ ਨੇ ਜਿਹੜੇ ਉਹ ਵੀ ਆਪਣੇ ਵਿਚਾਰ ਅਤੇ ਜਿਹੜੇ ਭਾਵ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਪ੍ਰਗਟ ਕਰਨ ਦੇ ਯੋਗ ਹੋ ਸਕਣ ਇੱਕ ਕਹਾਣੀ ਦੇ ਜ਼ਰੀਏ। ਮੀਨਜ਼ ਬੱਚੇ ਕਹਾਣੀ ਨੂੰ ਸੁਣਾਉਣ ਲੱਗੇ ਆਪਣੇ ਜਿਹੜੇ ਵਿਚਾਰ ਅਤੇ ਭਾਵ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਪ੍ਰਗਟ ਕਰ ਸਕਣ ਦੇ ਯੋਗ ਹੋ ਸਕਣ। ਅੱਗੇ ਸਿਹਤਮੰਦ ਮਨੋਵਿਨੋਦ ਅਤੇ ਮਨੋਰੰਜਨ ਦੀ ਸਿੱਖਿਆ ਦੇਣਾ। ਹੁਣ ਜਿਹੜਾ ਸਾਡਾ ਮਨ ਹੈ ਉਹ ਵੀ ਤੰਦਰੁਸਤ ਹੋਣਾ ਜ਼ਰੂਰੀ ਹੈ, ਇਕੱਲਾ ਸਰੀਰ ਹੀ ਨਹੀਂ ਤੰਦਰੁਸਤ ਹੋਣਾ ਜ਼ਰੂਰੀ, ਸਰੀਰ ਦੇ ਨਾਲ ਨਾਲ ਤੰਦਰੁਸਤ ਮਨ ਵੀ ਚਾਹੀਦਾ ਅਤੇ ਨਾਲ ਨਾਲ ਬੱਚਿਆਂ ਨੂੰ ਮਨੋਰੰਜਨ ਦੀ ਸਿੱਖਿਆ ਦੇਣਾ ਵੀ ਕਹਾਣੀ ਸਿੱਖਿਆ ਦਾ ਇੱਕ ਉਦੇਸ਼ ਹੈ, ਕਿਉਂਕਿ ਕਹਾਣੀ ਜਦੋਂ ਅਸੀਂ ਸੁਣਾਉਂਦੇ ਹਾਂ ਬੱਚਿਆਂ ਨੂੰ ਤਾਂ ਉਹਦੇ ਨਾਲ ਬੱਚਿਆਂ ਦਾ ਮਨੋਰੰਜਨ ਵੀ ਹੁੰਦਾ ਹੈ। ਪੁਰਾਣੇ ਟਾਈਮ ਦੇ ਵਿੱਚ ਕਹਾਣੀ ਵਗੈਰਾ ਜਾਂ ਕੁਛ ਹੋਰ ਜਿਹੜੀਆਂ ਖੇਡਾਂ ਸੀ ਉਹ ਮਨੋਰੰਜਨ ਦਾ ਸਾਧਨ ਸੀ। ਅੱਜ ਕੱਲ੍ਹ ਜਿਹੜੇ ਮਨੋਰੰਜਨ ਦੇ ਸਾਧਨ ਨੇ ਉਹ ਬਦਲ ਗਏ ਨੇ। ਜੀਵਨ ਦੇ ਅਨੁਭਵਾਂ ਨੂੰ ਵਿਸਤ੍ਰਿਤ ਰੂਪ ਦੇਣਾ। ਹੁਣ ਜਿਹੜੀ ਕਹਾਣੀ ਉਹ ਕੀ ਹੁੰਦੀ ਹੈ? ਜੀਵਨ ਦੀ ਘਟਨਾ ਹੁੰਦੀ ਹੈ, ਜੀਵਨ ਦਾ ਕੋਈ ਨਾ ਕੋਈ ਅਨੁਭਵ ਹੁੰਦੀ ਹੈ।
ਤਾਂ ਉਹਦੇ ਨਾਲ ਬੱਚੇ ਦੇ ਜਿਹੜੇ ਜੀਵਨ ਦੇ ਅਨੁਭਵ ਹੋਣਗੇ, ਅਸੀਂ ਉਹਨਾਂ ਨੂੰ ਵਿਸਤ੍ਰਿਤ ਰੂਪ ਦੇ ਸਕਦੇ ਹਾਂ। ਵਿਸਤ੍ਰਿਤ ਰੂਪ ਦਾ ਦੇਣਾ ਮਤਲਬ ਉਹਨਾਂ ਨੂੰ ਵਿਸਥਾਰ ਦੇ ਵਿੱਚ ਕਿ ਤੁਸੀਂ ਕਿਸ ਤਰੀਕੇ ਨਾਲ ਦੱਸਣਾ, ਕਿਸ ਤਰੀਕੇ ਨਾਲ ਤੁਸੀਂ ਆਪਣੇ ਵਿਚਾਰਾਂ ਨੂੰ ਜਾਂ ਆਪਣੇ ਅਨੁਭਵਾਂ ਨੂੰ ਕਹਾਣੀ ਦਾ ਰੂਪ ਦੇ ਸਕਦੇ ਹੋ। ਅੱਗੇ ਵਿਦਿਆਰਥੀਆਂ ਵਿੱਚ ਸਿਰਜਣਾਤਮਕ ਸ਼ਕਤੀਆਂ ਦਾ ਵਿਕਾਸ ਕਰਨਾ। ਹੁਣ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਅਸੀਂ ਨੇ ਕ੍ਰੀਏਟਿਵ ਵੀ ਬਣਾਉਣਾ, ਅਸੀਂ ਉਹਨਾਂ ਨੂੰ ਖੁਦ ਲਿਖਣ ਦੇ ਯੋਗ ਵੀ ਬਣਾਉਣਾ ਕਿ ਉਹ ਜਿਹੜੀ ਕਹਾਣੀ ਉਹਦੀ ਰਚਨਾ ਆਪ ਕਰ ਸਕਣ ਦੇ ਯੋਗ ਹੋ ਸਕਣ। ਅੱਜ ਕੱਲ੍ਹ ਬੱਚਿਆਂ ਨੂੰ ਐਕਸਟਰਾ ਜਿਹੜਾ ਵਰਕ ਉਹ ਦਿੱਤਾ ਜਾਂਦਾ ਕਿ ਜੇਕਰ ਕੋਈ ਕਹਾਣੀ ਪੜ੍ਹਾਈ ਜਾਂਦੀ ਹੈ ਉਹਨਾਂ ਨੂੰ, ਤਾਂ ਉਹਨਾਂ ਨੂੰ ਹੌਲੀਡੇਜ਼ ਹੋਮਵਰਕ ਦੇ ਵਿੱਚ ਕੀ ਦਿੱਤਾ ਜਾਂਦਾ ਕਿ ਤੁਸੀਂ ਇਹਦੇ ਨਾਲ ਸੰਬੰਧਿਤ ਕੋਈ ਜਿਹੜੀ ਘਟਨਾ ਜਾਂ ਕੋਈ ਕਹਾਣੀ ਹੈ, ਉਹ ਲਿਖ ਕੇ ਲੈ ਕੇ ਆਉਣੀ ਹੈ। ਤਾਂ ਉਹਨਾਂ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਜਿਹੜੀ ਸਿਰਜਣਾਤਮਕ ਸ਼ਕਤੀ ਹੈ, ਉਹ ਵਿਕਸਿਤ ਹੋਏਗੀ। ਅੱਗੇ ਚਰਿੱਤਰ ਨਿਰਮਾਣ ਦੀ ਸਿੱਖਿਆ ਦੇਣਾ। ਹੁਣ ਜਿਹੜੀਆਂ ਕਹਾਣੀਆਂ ਨੇ, ਉਹ ਬੱਚੇ ਦਾ ਚਰਿੱਤਰਿਕ ਵਿਕਾਸ ਵੀ ਕਰਦੀਆਂ ਨੇ। ਚਰਿੱਤਰਿਕ ਵਿਕਾਸ ਦਾ ਮਤਲਬ ਕਿ ਬੱਚੇ ਦੀ ਕਰੈਕਟਰ ਡਿਵੈਲਪਮੈਂਟ ਕਰਦੀਆਂ ਨੇ, ਬੱਚੇ ਨੂੰ ਵਧੀਆ ਇਨਸਾਨ ਬਣਾਉਣ ਦੇ ਵਿੱਚ ਮਦਦ ਕਰਦੀਆਂ ਨੇ। ਇਸ ਕਰਕੇ ਜਿਹੜੀ ਕਹਾਣੀ ਸਿੱਖਿਆ, ਉਹਦਾ ਉਦੇਸ਼ ਕੀ ਹੈ ਕਿ ਬੱਚੇ ਦਾ ਚਰਿੱਤਰ ਨਿਰਮਾਣ ਕਰਨਾ। ਅੱਗੇ ਵਿਦਿਆਰਥੀਆਂ ਵਿੱਚ ਦੇਸ਼, ਜਾਤੀ ਅਤੇ ਧਰਮ ਪ੍ਰਤੀ ਸਥਾਈ ਭਾਵ ਬਣਾਉਣਾ। ਹੁਣ ਜਿਹੜੀਆਂ ਕਹਾਣੀਆਂ ਨੇ, ਉਹ ਸਾਡੇ ਦੇਸ਼ ਨਾਲ ਸੰਬੰਧਿਤ ਵੀ ਹੋ ਸਕਦੀਆਂ ਨੇਗੀਆਂ ਅਤੇ ਕਿਸ ਹੁਣ ਜਿਵੇਂ ਕਿ ਆ ਜਾਤੀ ਅਤੇ ਧਰਮ ਦਾ ਮਤਲਬ ਕੀ ਹੈ? ਅਸੀਂ ਪੜ੍ਹਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਕਨ੍ਹਈਆ ਦਾ ਤੁਸੀਂ ਸੁਣਿਆ ਹੋਵੇਗਾ, ਅਤੇ ਭਾਈ ਕਨ੍ਹਈਆ ਜੀ ਨੇ ਬਿਨਾਂ ਜਾਤੀ ਅਤੇ ਬਿਨਾਂ ਧਰਮ ਦੇਖੇ ਸੇਵਾ ਕੀਤੀ। ਤਾਂ ਹੁਣ ਇਹਨਾਂ ਚੀਜ਼ਾਂ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ? ਅੱਗੇ ਬੱਚਿਆਂ ਨੂੰ ਅਸੀਂ ਕੀ ਸਿਖਾਵਾਂਗੇ ਕਿ ਕੋਈ ਦੇਸ਼ ਹੈ, ਕੋਈ ਜਾਤੀ ਹੈ, ਕੋਈ ਧਰਮ ਹੈ, ਸਭ ਇੱਕੋ ਜਿਹੇ ਨੇ। ਅਤੇ ਉਹਨਾਂ ਦੇ ਪ੍ਰਤੀ ਬੱਚਿਆਂ ਦੇ ਜਿਹੜੇ ਭਾਵ ਨੇ, ਮੀਨਸ ਉਹਨਾਂ ਦੀ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਦੇ ਜਿਹੜੇ ਵਿਚਾਰ ਨੇ, ਉਹ ਸਥਾਈ ਬਣ ਜਾਣਗੇ ਕਿ ਭਾਵੇਂ ਕਿਸੇ ਵੀ ਦੇਸ਼ ਦੇ ਵਿੱਚ ਲੋਕ ਰਹਿੰਦੇ ਨੇ, ਕਿਸੇ ਵੀ ਜਾਤੀ ਦੇ ਨੇ, ਕਿਸੇ ਵੀ ਧਰਮ ਨਾਲ ਸੰਬੰਧਿਤ ਨੇ, ਉਹ ਸਾਰੇ ਇੱਕੋ ਜਿਹੇ ਨੇ। ਉਹਨਾਂ ਦੀ ਸਾਹਿਤ ਵਿੱਚ ਰੁਚੀ ਉਤਪੰਨ ਕਰਨਾ। ਹੁਣ ਜਿਹੜੇ ਬੱਚੇ ਨੇ, ਅਸੀਂ ਉਹਨਾਂ ਨੂੰ ਸਾਹਿਤ ਦੇ ਵਿੱਚ ਜਿਹੜੀ ਰੁਚੀ ਆ, ਉਹ ਵੀ ਉਹਨਾਂ ਦੀ ਪੈਦਾ ਕਰਨੀ ਹੈ। ਉਹ ਕਿਵੇਂ ਅਸੀਂ ਪੈਦਾ ਕਰ ਸਕਦੇ ਹਾਂ? ਜਦੋਂ ਅਸੀਂ ਉਹਨਾਂ ਨੂੰ ਕੋਈ ਕਹਾਣੀ ਵਗੈਰਾ ਸੁਣਾਵਾਂਗੇ ਤਾਂ ਉਹਨਾਂ ਦੇ ਅੰਦਰ ਚੇਟਕ ਲੱਗੇਗੀ ਪੜ੍ਹਨ ਦੀ ਕਿ ਅਸੀਂ ਵੀ ਕੋਈ ਜਿਹੜੀਆਂ ਕਹਾਣੀਆਂ ਨੇ ਉਹ ਪੜ੍ਹੀਏ। ਵਿਦਿਆਰਥੀਆਂ ਨੂੰ ਨਵੇਂ ਸ਼ਬਦਾਂ, ਵਾਕੰਸ਼ਾਂ, ਮੁਹਾਵਰਿਆਂ ਅਤੇ ਕਹਾਵਤਾਂ ਆਦਿ ਦਾ ਗਿਆਨ ਕਰਾਉਣਾ। ਹੁਣ ਕਹਾਣੀ ਦੇ ਵਿੱਚ ਦੇਖੋ, ਨਵੇਂ ਸ਼ਬਦ ਵੀ ਵਰਤੇ ਜਾਂਦੇ ਨੇ, ਵਾਕੰਸ਼ ਵੀ ਹੁੰਦੇ ਨੇ, ਮੁਹਾਵਰੇ ਅਤੇ ਅਖਾਣ ਵੀ ਹੁੰਦੇ ਨੇ। ਹੁਣ ਇਹ 'ਚ ਇਹਨਾਂ ਚੀਜ਼ਾਂ ਦਾ ਗਿਆਨ ਅਸੀਂ ਕਿਵੇਂ ਕਰਵਾ ਸਕਦੇ ਹਾਂ? ਕਹਾਣੀ ਸਿੱਖਿਆ ਦੇ ਜ਼ਰੀਏ। ਇਸ ਕਰਕੇ ਜਿਹੜੀ ਕਹਾਣੀ ਸਿੱਖਿਆ, ਉਹਦਾ ਉਦੇਸ਼ ਕੀ ਹੈ ਕਿ ਬੱਚਿਆਂ ਦੇ ਵਿੱਚ ਜਿਹੜਾ ਗਿਆਨ ਹੈ, ਉਹ ਵਾਧਾ ਕਰਨਾ ਹੈ, ਭਾਵੇਂ ਨਵੇਂ ਸ਼ਬਦ ਨੇ, ਵਾਕੰਸ਼ ਨੇ, ਮੁਹਾਵਰੇ ਨੇ, ਅਖਾਣ ਨੇ, ਇਹਨਾਂ ਸਾਰਿਆਂ ਦੇ ਨਾਲ ਸੰਬੰਧਿਤ। ਫਿਰ ਇਹ ਮਾਨਵ ਸੁਭਾਅ ਅਤੇ ਮਾਨਵ ਚਰਿੱਤਰ ਦਾ ਅਧਿਐਨ ਕਰਨ ਦੀ ਯੋਗਤਾ ਵਿਕਸਿਤ ਕਰਨਾ। ਹੁਣ ਜਿਹੜਾ ਮਨੁੱਖੀ ਸੁਭਾਅ ਹੈ, ਸਭ ਦਾ ਇੱਕੋ ਜਿਹਾ ਨਹੀਂ ਹੁੰਦਾ।
ਹੁਣ ਜਦੋਂ ਕੋਈ ਵਿਅਕਤੀ ਕੋਈ ਕਹਾਣੀ ਪੜ੍ਹਦਾ, ਸੁਣਦਾ, ਤਾਂ ਉਹਦੇ ਨਾਲ ਵੀ ਉਹਦਾ ਜਿਹੜਾ ਚਰਿੱਤਰ ਆ ਉਹ ਬਦਲਦਾ। ਅਤੇ ਅਸੀਂ ਜਦੋਂ ਕੋਈ ਵੀ ਕੰਮ ਦਿੰਦੇ ਹਾਂ ਕਿ ਤੁਸੀਂ ਕੋਈ ਕਹਾਣੀ ਸੁਣਾਓ, ਤਾਂ ਅਸੀਂ ਉਸ ਵਿਅਕਤੀ ਦਾ ਜਿਹੜਾ ਚਰਿੱਤਰ ਦਾ ਅਧਿਐਨ ਉਹ ਕਰ ਸਕਦੇ ਹਾਂ ਕਿ ਉਹਨੇ ਕਿਸ ਤਰੀਕੇ ਜਿਹੜੀ ਕਹਾਣੀ ਹੈ ਲਿਖੀ ਹੈ ਜਾਂ ਸੁਣਾਈ ਹੈ, ਅਤੇ ਉਹਦਾ ਜਿਹੜਾ ਸੁਭਾਅ ਹੈ ਉਹ ਕਿਸ ਤਰ੍ਹਾਂ ਦਾ, ਅਤੇ ਉਹਦੇ ਅਕੋਰਡਿੰਗ ਅਸੀਂ ਉਹਨੂੰ ਇਨ ਫਿਊਚਰ we guide ਕਰ ਸਕਦੇ ਹਾਂ ਕਿ ਤੁਸੀਂ ਇੱਕ ਵਧੀਆ ਜਿਹੜਾ ਕਹਾਣੀਕਾਰ ਹੈ ਉਹ ਬਣ ਸਕਦੇ ਹੋ। ਹੁਣ ਅਸੀਂ ਗੱਲ ਕਰਾਂਗੇ ਕਹਾਣੀ ਨੂੰ ਪੜ੍ਹਾਉਣ ਦੀਆਂ ਕਿਹੜੀਆਂ-ਕਿਹੜੀਆਂ ਵਿਧੀਆਂ ਨੇ। ਪਹਿਲੀ ਵਿਧੀ ਹੈ ਅਰਥ ਕਥਨ ਪ੍ਰਣਾਲੀ। ਇਸ ਪ੍ਰਣਾਲੀ ਦੇ ਅਨੁਸਾਰ ਜਿਹੜਾ ਅਧਿਆਪਕ ਹੈ ਉਹ ਕਹਾਣੀ ਦਾ ਪਾਠ ਆਪ ਕਰਦਾ ਹੈ, ਮੀਨਸ ਕਹਾਣੀ ਨੂੰ ਆਪ ਪੜ੍ਹਦਾ ਹੈ ਅਤੇ ਨਾਲ ਨਾਲ ਜਿਹੜੇ ਔਖੇ ਸ਼ਬਦ ਨੇ ਉਹਨਾਂ ਦੇ ਅਰਥ ਵੀ ਦੱਸਦਾ ਜਾਂਦਾ ਹੈ, ਅਤੇ ਲੋੜ ਅਨੁਸਾਰ ਜਿੱਥੇ ਵਿਆਖਿਆ ਕਰਨ ਦੀ ਜ਼ਰੂਰਤ ਪੈਂਦੀ ਹੈ ਉੱਥੇ ਵਿਆਖਿਆ ਵੀ ਕਰਦਾ ਹੈ ਅਧਿਆਪਕ। ਅਤੇ ਇਸ ਵਿਧੀ ਦੇ ਵਿੱਚ ਕਿ ਜਿਹੜਾ ਅਧਿਆਪਕ ਹੈ ਕੇਵਲ ਉਹੀ ਐਕਟਿਵ ਰਹਿੰਦਾ, ਕਿਉਂਕਿ ਪੜ੍ਹਾਉਣ ਦਾ ਜਿਹੜਾ ਸਾਰਾ ਕਾਰਜ ਹੈ ਉਹ ਅਧਿਆਪਕ ਨੇ ਆਪ ਕਰਨਾ ਹੁੰਦਾ ਅਤੇ ਵਿਦਿਆਰਥੀ ਚੁੱਪਚਾਪ ਬੈਠੇ ਸੁਣਦੇ ਰਹਿੰਦੇ ਨੇ। ਮੀਨਸ ਇਹ 'ਚ ਅਧਿਆਪਕ ਕਹਾਣੀ ਆਪ ਪੜ੍ਹਦਾ ਅਰਥ ਕਥਨ ਵਿਧੀ ਦੇ ਵਿੱਚ ਅਤੇ ਨਾਲ ਨਾਲ ਔਖੇ ਸ਼ਬਦਾਂ ਦੇ ਅਰਥ ਵੀ ਦੱਸਦਾ ਅਤੇ ਲੋੜ ਅਨੁਸਾਰ ਜਿੱਥੇ ਵਿਆਖਿਆ ਦੀ ਜ਼ਰੂਰਤ ਹੈ ਉੱਥੇ ਵਿਆਖਿਆ ਵੀ ਕਰਦਾ ਹੈ। ਅੱਗੇ ਹੈ ਵਿਆਖਿਆ ਪ੍ਰਣਾਲੀ। ਇਸ ਵਿਧੀ ਦੇ ਵਿੱਚ ਜਿਹੜਾ ਅਧਿਆਪਕ ਆ ਉਹ ਔਖੇ ਸ਼ਬਦਾਂ ਦੇ ਅਰਥ ਹੀ ਨਹੀਂ ਦੱਸਦਾ, ਮੀਨਸ ਔਖੇ ਸ਼ਬਦਾਂ ਦੇ ਅਰਥ ਦੱਸਣ ਦੇ ਨਾਲ ਨਾਲ ਉਹ ਉਹਨਾਂ ਦੀ ਵਿਉਂਤਪਤੀ, ਮੀਨਸ ਇਹ ਸ਼ਬਦ ਕਿਵੇਂ ਬਣੇ, ਇਹਨਾਂ ਦੇ ਉਲਟ ਤੇ ਜਿਹੜੇ ਸਮਾਨਾਰਥੀ ਸ਼ਬਦ ਨੇ ਉਹ ਕਿਹੜੇ ਨੇ, ਉਹ ਵੀ ਦੱਸਦਾ ਹੈ ਅਤੇ ਉਹਨਾਂ ਸ਼ਬਦਾਂ ਨੂੰ ਵਾਕਾਂ ਦੇ ਵਿੱਚ ਵਰਤਣਾ ਵੀ ਸਿਖਾਉਂਦਾ ਹੈ। ਮੀਨਸ ਇਕੱਲੇ ਸ਼ਬਦਾਂ, ਜਿਵੇਂ ਹੁਣ ਔਖੇ ਸ਼ਬਦ ਆ ਗਏ, ਫਿਰ ਔਖੇ ਸ਼ਬਦ ਦੇਖੋ ਅਰਥ ਵੀ ਦੱਸਿਆ ਜਾਂਦਾ ਨਾਲ ਨਾਲ, ਫਿਰ ਉਹਨਾਂ ਦੇ ਵਾਕਾਂ ਦੇ ਵਿੱਚ ਵਰਤੋਂ ਅਰਥ ਦੱਸ ਕੇ ਕਿਵੇਂ ਹੁੰਦੀ ਉਹ ਵੀ ਦੱਸਦਾ। ਉਹ ਸ਼ਬਦਾਂ ਦੇ ਭਾਵਾਂ ਅਤੇ ਵਿਚਾਰਾਂ ਨੂੰ ਵਿਆਖਿਆ ਸਹਿਤ ਵਰਣਨ ਕਰਦਾ ਅਤੇ ਅਧਿਆਪਕ ਵਿਦਿਆਰਥੀਆਂ ਵੱਲੋਂ ਪੁੱਛੇ ਗਏ ਪ੍ਰਸ਼ਨਾਂ ਦਾ ਉੱਤਰ ਵੀ ਦਿੰਦਾ ਵਿਆਖਿਆ ਪ੍ਰਣਾਲੀ ਦੇ ਵਿੱਚ। ਅਤੇ ਇਸ ਤਰ੍ਹਾਂ ਇਹ ਜਿਹੜੀ ਵਿਧੀ ਆ ਉਹ ਲਗਭਗ ਜਿਹੜੀ ਅਸੀਂ ਪਹਿਲੀ ਵਿਧੀ ਦੀ ਗੱਲ ਕੀਤੀ ਸੀ ਅਰਥ ਕਥਨ, ਉਹਦੇ ਵਰਗੀ ਹੈ, ਪਰ ਇਹਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਪ੍ਰਸ਼ਨ ਵੀ ਪੁੱਛਦੇ ਹੈ। ਅੱਗੇ ਹੈ ਵਿਸ਼ਲੇਸ਼ਣ ਵਿਧੀ। ਇਸ ਵਿਧੀ ਦੇ ਵਿੱਚ ਅਧਿਆਪਕ ਕਹਾਣੀ ਵਿਚਲੇ ਕਈ ਥਾਵਾਂ 'ਤੇ, ਮੀਨਸ ਕਹਾਣੀ ਦੇ ਵਿੱਚ ਵਿੱਚ ਉਹਨਾਂ ਦੇ ਵਿਚਲੇ ਜਿਹੜੇ ਭਾਵ ਨੇ, ਮੀਨਸ ਕਈ ਸ਼ਬਦ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਭਾਵ ਵੱਖਰੇ ਹੁੰਦੇ ਨੇ, ਕਿਉਂਕਿ ਜਿਹੜੇ ਹਰੇਕ ਸ਼ਬਦ ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਕਹਾਣੀ ਦੇ ਵਿੱਚ ਕਿ ਉਹਦੇ ਦੋ ਅਰਥ ਨਿਕਲਦੇ ਹੁੰਦੇ ਨੇ, ਦੋ ਭਾਵ ਹੁੰਦੇ ਨੇ, ਤਾਂ ਉਹਨਾਂ ਦੇ ਵਿਚਾਰਾਂ ਦੀ ਵਿਸਤ੍ਰਿਤ ਵਿਆਖਿਆ ਵੀ ਕਰਦਾ ਅਤੇ ਉਹਨਾਂ ਦਾ ਵਿਸ਼ਲੇਸ਼ਣ ਵੀ ਕਰਦਾ ਕਿ ਇਹਦਾ ਜਿਹੜਾ ਅਰਥ ਹੈ ਉਹ ਕੀ ਹੈ। ਹੁਣ ਜਿਵੇਂ ਅਸੀਂ ਗੁਰਬਾਣੀ ਦੀ ਗੱਲ ਕਰਦੇ ਹਾਂ ਤਾਂ ਗੁਰਬਾਣੀ ਦੇ ਵਿੱਚ ਜਿਹੜਾ ਖਸਮ ਸ਼ਬਦ ਉਹ ਵਰਤਿਆ ਗਿਆ ਤਾਂ ਉਹ ਪਰਮਾਤਮਾ ਦੇ ਲਈ ਹੈ।
ਉਹ ਹਰੇਕ ਸ਼ਬਦ ਦੇ ਅਰਥ ਤੇ ਫਿਰ ਉਹਦੇ ਭਾਵ ਦਾ ਵਿਸ਼ਲੇਸ਼ਣ ਕਰਕੇ ਸਿੱਟੇ ਕੱਢਦਾ, ਮੀਨਸ ਉਹਨਾਂ ਨੂੰ ਵਿਆਖਿਆ ਕਰਕੇ ਦੱਸਦਾ ਹੈ। ਇਸ ਲਈ ਉਹ ਵਿਦਿਆਰਥੀਆਂ ਤੋਂ ਭਿੰਨ-ਭਿੰਨ ਪ੍ਰਕਾਰ ਦੇ ਪ੍ਰਸ਼ਨ ਵੀ ਪੁੱਛਦਾ ਹੈ। ਪ੍ਰਸ਼ਨ ਪੁੱਛਣ ਦਾ ਮਤਲਬ ਕੀ ਹੁੰਦਾ ਹੈ ਕਿ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਨਾਲ ਨਾਲ ਦੇਖਿਆ ਵੀ ਜਾਂਦਾ ਕਿ ਉਹਨਾਂ ਨੂੰ ਕਿੰਨਾ ਸਮਝ ਆ ਰਿਹਾ ਹੈ, ਜਿਹਦੇ ਨਾਲ ਜਿਹੜੇ ਵਿਦਿਆਰਥੀ ਨੇ ਉਹ ਕਿਰਿਆਸ਼ੀਲ ਬਣੇ ਰਹਿੰਦੇ ਨੇ, ਕਿਉਂਕਿ ਅਧਿਆਪਕ ਤਾਂ ਕਿਰਿਆਸ਼ੀਲ ਹੁੰਦਾ ਹੀ ਹੈ ਜਦੋਂ ਪੜ੍ਹਾ ਰਿਹਾ, ਅਤੇ ਬੱਚੇ ਵੀ ਨਾਲ ਨਾਲ ਕਿਰਿਆਸ਼ੀਲ ਰਹਿੰਦੇ ਨੇ। ਕਿਰਿਆਸ਼ੀਲ ਹੋਣ ਦਾ ਮਤਲਬ ਕਿਉਂਕਿ ਜਦ ਅਧਿਆਪਕ ਉਹਨਾਂ ਨੂੰ ਲੱਗੇਗਾ ਵੀ ਪ੍ਰਸ਼ਨ ਪੁੱਛਣਾ ਹੈ ਸਾਡੇ ਕੋਲੋਂ ਟੀਚਰ ਨੇ, ਤਾਂ ਉਹ ਐਕਟਿਵ ਰਹਿਣਗੇ, ਧਿਆਨ ਨਾਲ ਆਪਣਾ ਜਿਹੜੀ ਕਿਤਾਬ ਹੈ ਉਹਦੇ 'ਤੇ ਦੇਖਣਗੇ ਜਦੋਂ ਅਧਿਆਪਕ ਪੜ੍ਹਾ ਰਿਹਾ ਹੁੰਦਾ ਹੈ। ਅੱਗੇ ਹੈ ਸਮੀਖਿਆ ਵਿਧੀ। ਇਸ ਵਿਧੀ ਦੁਆਰਾ ਕਹਾਣੀ ਦੇ ਜਿਹੜੇ ਗੁਣ ਅਤੇ ਦੋਸ਼ ਨੇ, ਉਹਨਾਂ ਨੂੰ ਪਰਖਿਆ ਜਾਂਦਾ ਹੈ ਅਤੇ ਅਧਿਆਪਕ ਕਹਾਣੀ ਦੇ ਜਿਹੜੇ ਵੱਖ-ਵੱਖ ਤੱਤ ਨੇ, ਤੱਤ ਕਿਹੜੇ ਨੇ? ਜਿਵੇਂ ਕਿ ਕਥਾ ਵਸਤੂ ਹੋ ਗਿਆ ਉਹਦਾ, ਪਾਤਰ, ਪਾਤਰ ਚਿਤਰਨ, ਸੰਵਾਦ, ਭਾਸ਼ਾ ਸ਼ੈਲੀ, ਉਦੇਸ਼, ਇਹਨਾਂ ਸਾਰਿਆਂ ਦੇ ਆਧਾਰ 'ਤੇ ਕਹਾਣੀ ਦੀ ਆਲੋਚਨਾਤਮਕ ਸਮੀਖਿਆ ਕਰਦਾ। ਆਲੋਚਨਾਤਮਕ ਸਮੀਖਿਆ ਦਾ ਮਤਲਬ ਕਿ ਇਸ ਕਹਾਣੀ ਦੇ ਵਿੱਚ ਚੰਗੀਆਂ ਗੱਲਾਂ ਕਿਹੜੀਆਂ ਨੇ। ਚੰਗੀਆਂ ਗੱਲਾਂ ਹੋਣ ਦਾ ਮਤਲਬ ਕਿ ਜਿਵੇਂ ਕਿ ਕੀ ਇਹਦਾ ਕਥਾ ਵਸਤੂ ਵਧੀਆ ਹੈ, ਇਹਦੇ ਪਾਤਰ ਵਧੀਆ ਨੇ, ਪਾਤਰ ਚਿੱਤਰਨ ਵਧੀਆ ਕੀਤਾ ਗਿਆ, ਸੰਵਾਦ, ਭਾਸ਼ਾ ਸ਼ੈਲੀ ਕਿਸ ਤਰ੍ਹਾਂ ਦੀ ਹੈ, ਇਹਨਾਂ ਸਾਰਿਆਂ ਬਾਰੇ ਪੋਜੀਟਿਵ ਅਤੇ ਨਾਲ ਨਾਲ ਜੇਕਰ ਕੁਛ ਵਿੱਚ ਸਹੀ ਨਹੀਂ ਹੈਗਾ, ਨੈਗੇਟਿਵ ਹੈ, ਤਾਂ ਉਹ ਵੀ ਦੱਸੇਗਾ। ਸਪੋਜ਼ ਕਰੋ ਇੱਕ ਪਾਤਰ ਹੈ, ਉਹਨੂੰ ਬਹੁਤ ਹੀ ਘਟੀਆ ਦਿਖਾਇਆ ਗਿਆ ਵਿੱਚੋਂ, ਇੰਨਾ ਵੀ ਪੋਸੀਬਲ ਨਹੀਂ ਹੁੰਦਾ। ਤਾਂ ਇਸ ਕਰਕੇ ਜਦੋਂ ਅਸੀਂ ਸਮੀਖਿਆ ਕਰਾਂਗੇ ਤਾਂ ਕੀ ਦੱਸਾਂਗੇ ਕਿ ਇਸ ਪਾਤਰ ਨੂੰ ਇੰਨਾ ਜਿਹੜਾ ਗਿਰਿਆ ਹੋਇਆ ਵਿਅਕਤੀ ਹੈ ਉਹ ਨਹੀਂ ਦਿਖਾਉਣਾ ਚਾਹੀਦਾ ਸੀ ਇਸ ਕਹਾਣੀ ਦੇ ਵਿੱਚ। ਅਤੇ ਇਹ ਜਿਹੜੀ ਵਿਧੀ ਹੈ, ਜਿਹੜੇ ਵੱਡੀਆਂ ਸ਼੍ਰੇਣੀਆਂ ਦੇ ਬੱਚੇ ਨੇ, ਵਿਦਿਆਰਥੀ ਨੇ, ਉਹਨਾਂ ਦੇ ਲਈ ਜ਼ਿਆਦਾ ਉਪਯੁਕਤ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.